ਕੀ ਹੈ Five Eyes, ਜੋ ਤੁਹਾਡੇ ਜਾਗਣ ਤੋਂ ਲੈ ਕੇ ਸੌਣ ਤੱਕ ਤੇ ਹਰ ਇੱਕ ਸਟੈਪ ਤੱਕ ਨੂੰ ਟਰੈਕ ਕਰਦਾ ਹੈ? ਤੁਸੀਂ ਕੀ ਸਰਚ ਮਾਰਦੇ ਹੋ, ਤੁਸੀਂ ਕਿੱਥੇ ਜਾਂਦੇ ਹੋ, ਕੀ ਕਰਦੇ ਹੋ, ਕਿਸ ਨੂੰ ਮਿਲਦੇ ਹੋ, ਕੀ ਪੜ੍ਹਦੇ ਹੋ, ਤੁਹਾਡੇ ਡਿਜੀਟਲ ਫੁੱਟਪ੍ਰਿੰਟਸ ਨੂੰ ਟਰੈਕ ਕੀਤਾ ਜਾਂਦਾ ਹੈ। ਮਤਲਬ ਇੰਟਰਨੈਟ ਉੱਤੇ ਕੀ ਕੀ ਕੀਤਾ ਜਾਂਦਾ ਹੈ, ਆਨਲਾਈਨ ਸ਼ਾਪਿੰਗ ਤੋਂ ਲੈ ਕੇ ਤੁਸੀਂ ਕੀ ਸੁਣਦੇ ਤੇ ਪੜ੍ਹਦੇ ਹੋ। ਮਤਲਬ Five Eyes ਆਮ ਇਨਸਾਨ ਦੀ ਜ਼ਿੰਦਗੀ ਵਿੱਚ ਪੂਰੀ ਤਰ੍ਹਾਂ ਨਾਲ ਇੰਟਰਫੇਰੈਂਸ ਕਰਦੀ ਹੈ। ਇਸ ਤੋਂ ਇਲਾਵਾ ਇਹਨਾਂ ਦੇ ਇੱਕ ਤੋਂ ਦੂਸਰੇ ਦੇਸ਼ ਦੇ ਨਾਲ ਕਿੰਨੇ ਵੀ ਤਲਖੀ ਵਾਲੇ ਸੰਬੰਧ ਕਿਉਂ ਨਾ ਹੋਣ, ਪਰ ਇਹ Five Eyes ਉਹਨਾਂ ਦੇਸ਼ਾਂ ਦੇ ਅੰਦਰ ਹੋਣ ਵਾਲੀਆਂ ਵੀ ਘਟਨਾਵਾਂ ਦੇ ਬਾਰੇ ਵਿੱਚ ਦੱਸ ਦਿੰਦੀ ਹੈ। ਪਿਛਲੇ ਸ਼ੁੱਕਰਵਾਰ ਨੂੰ ਮਾਸਕੋ ਦੇ ਕਨਸਰਟ ਹਾਲ ਦੇ ਵਿੱਚ ਹਮਲਾਵਰਾਂ ਨੇ ਅਟੈਕ ਕੀਤਾ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ, ਜਿਸ 'ਚ ਇੱਕ ਸੌ ਤੇਤੀ ਲੋਕ ਮਾਰੇ ਗਏ। ਇਸ ਦੀ ਪੂਰੀ ਜਾਣਕਾਰੀ ਵੀ Five Eyes ਦੇ ਦੁਆਰਾ ਰੂਸ ਨੂੰ ਦਿੱਤੀ ਗਈ ਸੀ ਤੇ ਇੱਕ ਚੇਤਾਵਨੀ ਵੀ ਅੜਤਾਲੀ ਘੰਟੇ ਦੇ ਲਈ ਜਾਰੀ ਕੀਤੀ ਗਈ ਸੀ, ਪਰ ਰੂਸ ਸਰਕਾਰ ਨੇ ਬਹੁਤਾ ਧਿਆਨ ਨਾ ਦਿੱਤਾ ਤੇ ਇੱਕ ਸੌ ਤੇਤੀ ਲੋਕ ਮਾਰੇ ਗਏ। ਇਸ ਤੋਂ ਇਲਾਵਾ ਕੁਝ ਮਹੀਨੇ ਪਹਿਲਾਂ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਹਰਦੀਪ ਸਿੰਘ ਨਿੱਜਰ ਦੀ ਹੱਤਿਆ ਨੂੰ ਲੈ ਕੇ ਭਾਰਤ ਉੱਤੇ ਆਰੋਪ ਲਗਾਏ ਸੀ। ਇਸ ਦੀ ਜਾਣਕਾਰੀ ਵੀ ਕੈਨੇਡਾ ਦੀ ਸਰਕਾਰ ਨੂੰ Five Eyes ਦੇ ਦੁਆਰਾ ਹੀ ਦਿੱਤੀ ਗਈ ਸੀ। ਤੁਹਾਨੂੰ ਪਤਾ ਵੀ ਪੂਰੀ ਦੁਨੀਆ ਅੰਦਰ ਅਲੱਗ-ਅਲੱਗ ਖੁਫੀਆ ਏਜੰਸੀਆਂ ਮੌਜੂਦ ਨੇ, ਜਿਵੇਂ ਅਮਰੀਕਾ ਦੀ C I A, Bharat the raw ਤੇ ਇਜ਼ਰਾਈਲ ਦੀ ਮੋਸਾਦ। ਇਹਨਾਂ ਏਜੰਸੀਆਂ ਦੇ ਜਾਸੂਸ ਸਿਰਫ ਖੁਫੀਆ ਜਾਣਕਾਰੀਆਂ ਹੀ ਇਕੱਠੀਆਂ ਨਹੀਂ ਕਰਦੀਆਂ, ਬਲਕਿ ਖਤਰਨਾਕ ਤੋਂ ਖਤਰਨਾਕ ਮੁਹਿੰਮਾਂ ਨੂੰ ਵੀ ਅੰਜਾਮ ਦਿੰਦੇ ਨੇ। ਇਸ ਦੇ ਬਾਵਜੂਦ ਵੀ ਦੁਨੀਆ 'ਚ ਕਈ ਖਤਰਨਾਕ ਹਾਦਸੇ ਹੋ ਜਾਂਦੇ ਨੇ। ਇਸੇ ਉੱਤੇ ਕਾਬੂ ਪਾਉਣ ਦੇ ਲਈ ਦੁਨੀਆ ਦੇ ਸਭ ਤੋਂ ਤਾਕਤਵਰ ਦੇਸ਼ਾਂ ਨੇ ਮਿਲ ਕੇ ਇੱਕ ਗੁੱਟ ਬਣਾਇਆ, ਜਿਸ ਨੂੰ ਕਿ Five Eyes Alliance ਕਿਹਾ ਜਾਂਦਾ ਹੈ। ਇਹ ਦੁਨੀਆ ਦੇ ਸਭ ਤੋਂ ਜ਼ਿਆਦਾ ਤਾਕਤਵਰ ਦੇਸ਼ਾਂ ਦਾ ਸਮੂਹ ਹੈ। Five Eyes Alliance ਵਿੱਚ America, United Kingdom, Canada, Australia ਤੇ ਨਿਊਜ਼ੀਲੈਂਡ ਸ਼ਾਮਲ ਹੈ। ਇਹਨਾਂ ਦੇ ਵਿਚਕਾਰ ਇੱਕ ਸਮਝੌਤਾ ਹੈ ਵੀ ਜੇ ਕਿਸੇ ਵੀ ਗਤੀਵਿਧੀ ਦੇ ਦੌਰਾਨ ਇਹਨਾਂ ਵਿੱਚੋਂ ਕਿਸੇ ਵੀ ਦੇਸ਼ ਨੂੰ ਖਤਰਾ ਹੈ ਤਾਂ ਉਸ ਦੇਸ਼ ਨੂੰ ਅਗਾਹ ਕੀਤਾ ਜਾਊਗਾ। ਇਸ ਪੂਰੇ ਅਲਾਇੰਸ ਅੰਦਰ ਪੰਜ ਦੇਸ਼ਾਂ ਦੀਆਂ ਵੀਹ ਏਜੰਸੀਆਂ ਕੰਮ ਕਰਦੀਆਂ ਨੇ ਤੇ ਆਪਦੀਆਂ ਜਾਣਕਾਰੀਆਂ ਇੱਕ ਦੂਸਰੇ ਨੂੰ ਸ਼ੇਅਰ ਵੀ ਕਰਦੀਆਂ ਨੇ। ਦਰਅਸਲ ਦੂਸਰੇ ਵਰਲਡ ਵਾਰ ਤੋਂ ਬਾਅਦ ਰੂਸ ਦੀਆਂ ਖੁਫੀਆ ਜਾਣਕਾਰੀਆਂ ਜਾਣਨ ਦੇ ਲਈ ਅਮਰੀਕਾ ਤੇ ਬ੍ਰਿਟੇਨ ਨੇ ਮਿਲ ਕੇ ਇੱਕ ਕਲੱਬ ਸ਼ੁਰੂ ਕੀਤਾ ਸੀ। ਬਾਅਦ ਦੇ ਵਿੱਚ ਇਸ ਅੰਦਰ ਕੈਨੇਡਾ, ਆਸਟ੍ਰੇਲੀਆ ਤੇ ਨਿਊਜ਼ੀਲੈਂਡ ਵੀ ਸ਼ਾਮਲ ਹੋਏ ਸੀ। ਇਹਨਾਂ ਚੋਂ ਅਮਰੀਕਾ ਰੂਸ, ਉੱਤਰੀ ਚੀਨ, ਲੈਟਿਨ ਅਮਰੀਕਾ ਤੇ ਏਸ਼ੀਆ ਦੇ ਵੱਡੇ ਹਿੱਸੇ ਉੱਤੇ ਨਜ਼ਰ ਰੱਖਦਾ ਹੈ ਤੇ ਆਸਟ੍ਰੇਲੀਆ ਦੱਖਣੀ ਚੀਨ ਤੇ ਇੰਡੋਨੇਸ਼ੀਆ ਦੇ ਨਾਲ-ਨਾਲ ਹੋਰ ਪ੍ਰਦੇਸ਼ੀ ਦੇਸ਼ਾਂ ਉੱਤੇ ਨਜ਼ਰ ਰੱਖਦਾ ਹੈ ਤੇ ਬ੍ਰਿਟੇਨ ਪੂਰੇ ਅਫਰੀਕਾ ਤੇ ਨਾਲ-ਨਾਲ ਉਹਨਾਂ ਦੇਸ਼ਾਂ ਤੇ ਨਜ਼ਰ ਰੱਖਦਾ ਜਿਹੜੇ ਪਹਿਲਾਂ ਸੋਵੀਅਤ ਸੰਘ ਦੇ ਵਿੱਚ, ਤੇ ਨਿਊਜ਼ੀਲੈਂਡ ਪੱਛਮੀ ਪ੍ਰਸ਼ਾਂਤ ਨੂੰ ਦੇਖਦਾ, ਜਿਸ ਅੰਦਰ ਛੋਟੇ-ਛੋਟੇ ਕਈ ਦੇਸ਼ ਸ਼ਾਮਲ ਨੇ, ਤੇ ਕੈਨੇਡਾ ਦਾ ਕੰਮ ਹੈ ਰੂਸ ਦੇ ਪੋਲਰ ਹਿੱਸਿਆਂ ਤੇ ਨਜ਼ਰ ਰੱਖਣਾ। ਪੰਜ ਦੇਸ਼ਾਂ ਤੋਂ ਇਲਾਵਾ ਇਸ ਅੰਦਰ ਹੋਰ ਦੇਸ਼ ਵੀ ਜੁੜਦੇ ਚਲੇ ਗਏ। ਇਸ ਅੰਦਰ ਨਾਈਨ ਆਈਜ਼ ਵੀ ਮੌਜੂਦ ਨੇ, ਜਿਸ ਅੰਦਰ ਇਹਨਾਂ ਪੰਜਾਂ ਦੇ ਨਾਲ-ਨਾਲ ਫਰਾਂਸ, ਡੈਨਮਾਰਕ ਤੇ ਨਾਰਵੇ, ਨੀਦਰਲੈਂਡ ਵੀ ਮੌਜੂਦ ਨੇ। ਇਸ ਤੋਂ ਇਲਾਵਾ ਚੌਦਾਂ ਆਈਜ਼ ਵੀ ਮੌਜੂਦ ਨੇ, ਜਿਸ ਅੰਦਰ ਇਹਨਾਂ ਨੌਂ ਤੋਂ ਨਾਲ-ਨਾਲ ਜਰਮਨੀ, ਬੈਲਜੀਅਮ ਤੇ ਇਟਲੀ, ਸਪੇਨ, ਸਵੀਡਨ ਵੀ ਸ਼ਾਮਲ ਨੇ। ਪਰ ਇਹਨਾਂ ਵਿੱਚੋਂ Five Eyes ਸਭ ਤੋਂ ਨਜ਼ਦੀਕੀ ਰਹਿ ਕੇ ਕੰਮ ਕਰਦਾ ਹੈ ਤੇ ਇਸ ਦਾ ਪੂਰਾ ਨੈਟਵਰਕ ਪੂਰੀ ਦੁਨੀਆ ਦੇ ਅੰਦਰ ਫੈਲਿਆ ਹੋਇਆ ਤੇ ਇਹ ਨਾ ਸਿਰਫ ਸੰਦਿਗਧਾਂ ਜਾਂ ਅਪਰਾਧੀਆਂ ਉੱਤੇ ਹੀ ਬਲਕਿ ਆਮ ਲੋਕਾਂ ਉੱਤੇ ਵੀ ਨਜ਼ਰ ਰੱਖਦਾ ਹੈ ਤੇ ਇਸ ਕੋਲ ਸਾਡੇ ਹਰੇਕ ਡਿਜੀਟਲ ਫੁੱਟਪ੍ਰਿੰਟ ਮੌਜੂਦ ਹੁੰਦੇ ਨੇ, ਜਿਵੇਂ call record, phone tapping, bank account, online shopping ਜਾਂ ਫਿਰ ਆਨਲਾਈਨ ਦੇਖਣ ਵਾਲੀਆਂ ਵੀਡੀਓਜ਼ ਵਗੈਰਾ। ਜੋ ਵੀ ਅਸੀਂ ਇੰਟਰਨੈਟ ਉੱਤੇ ਦੇਖਦੇ ਹਾਂ, ਉਸ ਦਾ ਸਾਰਾ ਰਿਕਾਰਡ ਇਹਨਾਂ ਏਜੰਸੀਆਂ ਦੇ ਕੋਲ ਹੁੰਦਾ। ਇੰਟਰਨੈਟ ਦੇ ਉੱਤੇ ਹੀ ਨਹੀਂ, ਬਲਕਿ ਜੋ ਵੀ ਅਸੀਂ ਡਾਟਾ ਕਿਸੇ ਐਪ ਨੂੰ ਉਪਲਬਧ ਕਰਾਉਣੇ ਆ ਜਾਂ ਫਿਰ ਕਿਸੇ ਪ੍ਰਕਾਰ ਦੀ ਸਰਕਾਰੀ ਕਾਗਜ਼ਾਤ ਦੇ ਵਿੱਚ ਸਾਡੇ ਨਾਮ ਮੌਜੂਦ ਹੁੰਦੇ ਨੇ, ਉਹ ਹਰ ਇੱਕ ਚੀਜ਼ ਜੋ ਵੀ ਅਸੀਂ ਕਰਦੇ ਹਾਂ ਸਰਕਾਰੀ ਜਾਂ ਪ੍ਰਾਈਵੇਟ ਤੌਰ ਦੇ ਉੱਤੇ, ਇੰਟਰਨੈਟ ਹੋਵੇ ਚਾਹੇ ਸਰਕਾਰੀ ਵਿਭਾਗਾਂ ਦੇ ਵਿੱਚ ਹੋਵੇ, ਉਹ ਹਰ ਇੱਕ ਜਾਣਕਾਰੀ ਇਹਨਾਂ ਦੇ ਕੋਲ ਮੌਜੂਦ ਹੁੰਦੀ ਆ ਤੇ ਸਾਡਾ ਪੂਰਾ ਬਾਇਓਡਾਟਾ, ਉਹ ਚੀਜ਼ਾਂ ਜੋ ਅਸੀਂ ਖੁਦ ਵੀ ਨਹੀਂ ਜਾਣਦੇ, ਉਹ ਵੀ ਇਹਨਾਂ ਨੂੰ ਪਤਾ ਹੁੰਦੀਆਂ ਨੇ। ਇਹ ਹੈ Five Eyes Alliance, ਜਿਹੜਾ ਕਿ ਇਸ ਵਕਤ ਚੌਦਾਂ ਆਈਜ਼ ਵੀ ਬਣ ਚੁੱਕਿਆ, ਪਰ ਇਹਨਾਂ ਦੇ ਵਿੱਚੋਂ ਪੰਜ ਉਹ ਦੇਸ਼ ਨੇ ਜਿਹੜੇ ਸਭ ਤੋਂ ਜ਼ਿਆਦਾ ਨਜ਼ਦੀਕੀ ਰਹਿ ਕੇ ਕੰਮ ਕਰਦੇ ਨੇ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।